ਗੁਰਦਰਸ਼ਨ ਸਿੰਘ ਬਰੀਵਾਲਾ ਸਮੂਹ ਪੰਜਾਬੀਆਂ ਨੂੰ ਮਾਤ ਭਾਸ਼ਾ ਦਿਵਸ ਦੀ ਵਧਾਈ ਦਿੰਦਾ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬੀ ਭਾਸ਼ਾ ਬਾਰੇ। ਪੰਜਾਬੀ ਭਾਸ਼ਾ ਹੋਰਨਾਂ ਭਾਸ਼ਾਵਾਂ ਨਾਲੋਂ ਕਿਉਂ ਬਿਹਤਰ ਹੈ? ਕੀ ਸਾਡੀ ਭਾਸ਼ਾ ਦੀ ਖਾਸੀਅਤ ਹੈ? ਜਿੰਨੀ ਕੁ ਆਪਦੀ ਜਾਣਕਾਰੀ ਮੁਤਾਬਕ ਗੱਲ ਕਰਨ ਲੱਗਿਆ, ਗਲਤੀ ਹੋਣਾ ਤੇ ਮਾਫ ਕਰ ਦੇਣਾ। ਆਮ ਤੌਰ ਤੇ ਸਾਡੀ ਜਿਹੜੀ ਹੈਗੀ ਹੈ ਲੋਕਾਂ ਦੇ ਵਿੱਚ ਅੰਗਰੇਜ਼ੀ ਅਪਣਾਉਣ ਵਾਲੇ ਪਾਸੇ ਹੋੜ ਲੱਗੀ ਹੋਈ ਹੈ ਤੇ ਪੰਜਾਬੀ ਨੂੰ ਪਿੱਛੇ ਧੱਕਿਆ ਜਾ ਰਿਹਾ। ਪਰ ਇਹ ਸਾਡੀ ਮਾਤ ਭਾਸ਼ਾ ਹੈ ਔਰ ਇਹ ਅੰਗਰੇਜ਼ੀ ਨਾਲੋਂ ਬਹੁਤ ਅਮੀਰ ਭਾਸ਼ਾ ਹੈ। ਕਿਸ ਤਰ੍ਹਾਂ ਅਮੀਰ ਹੈ ਔਰ ਕਿਸ ਤਰ੍ਹਾਂ ਸਾਫ਼ ਤਰ੍ਹਾਂ ਨਾਲ ਇਹ ਬਿਆਨ ਕਰਦੀ ਹੈ ਰਿਸ਼ਤੇ ਨਾਤੇ, ਉਹਦੇ ਬਾਰੇ ਅੱਜ ਗੱਲ ਕਰਦੇ ਹਾਂ। ਵੈਸੇ ਤਾਂ ਆਮ ਤੌਰ ਤੇ ਅੰਗਰੇਜ਼ੀ ਨੂੰ ਪੜ੍ਹਿਆਂ ਲਿਖਿਆਂ ਦੀ ਭਾਸ਼ਾ ਕਿਹਾ ਜਾਂਦਾ ਹੈ ਤੇ ਪੰਜਾਬੀ ਨੂੰ ਅਨਪੜ੍ਹਾਂ ਦੀ। ਪਰ ਅੱਜ ਆਪਾਂ ਦੱਸਾਂਗੇ ਵੀ ਅੰਗਰੇਜ਼ੀ ਅਨਪੜ੍ਹਾਂ ਦੀ ਭਾਸ਼ਾ ਹੈ ਤੇ ਪੰਜਾਬੀ ਪੜ੍ਹਿਆਂ ਲਿਖਿਆਂ ਦੀ। ਉਹ ਕਿਸ ਤਰ੍ਹਾਂ ਹੈ? ਪਹਿਲਾਂ ਅਨਪੜ੍ਹ ਤੇ ਪੜ੍ਹੇ ਲਿਖੇ ਬਾਰੇ ਗੱਲ ਕਰਦੇ ਹਾਂ। ਪੰਜਾਬੀ ਦੇ ਵਿੱਚ 1 ਤੋਂ 100 ਤੱਕ ਗਿਣਤੀ ਕਰਦੇ ਆ, 1, 2, 3, 4, 5, 6, 23, 24, 25, 100 ਤੱਕ ਪੰਜਾਬੀ ਦੇ ਕੋਲ ਅਲੱਗ-ਅਲੱਗ 100 ਸ਼ਬਦ ਹੈ। ਤੇ ਜਦੋਂ ਪੰਜਾਬੀ ਦੇ ਵਿੱਚ ਕੋਈ ਅਨਪੜ੍ਹ ਬੰਦਾ 23, 24, 25 ਕਹਵੇ, ਉਹ ਕਹੂਗਾ 20 ਤੇ 3, 20 ਤੇ 4, 20 ਤੇ 5। ਇਸੇ ਤਰ੍ਹਾਂ ਅੰਗਰੇਜ਼ੀ ਦੇ ਕੋਲ ਕੀ ਹੈ? ਅੰਗਰੇਜ਼ੀ ਕੀ ਕਰਦੀ ਹੈ? ਅੰਗਰੇਜ਼ੀ ਉਹੀ ਅਨਪੜ੍ਹ ਵਾਂਗ ਕੰਮ ਕਰਦੇ ਆ। ਅੰਗਰੇਜ਼ੀ ਕੋਲ 1 ਟੂ 10 ਤੱਕ ਅੱਖਰ ਨੇ, ਫਿਰ 11, 12, 13, 14, 15, 16, 17, 18, 19, 20। ਅੰਗਰੇਜ਼ ਲੋਕ ਚਾਹੇ ਉਹ ਕਿੰਨਾ ਵੀ ਪੜ੍ਹਿਆ ਲਿਖਿਆ, ਉਹ 21, 22, 23, 21, 22, 23 ਨੂੰ ਕਹੂਗਾ, 24 ਨੂੰ ਕਹੂਗਾ 24। ਤੇ ਪੰਜਾਬੀ 'ਚ ਇਹੀ ਗੱਲ ਪੜ੍ਹੇ ਲਿਖੇ ਨਹੀਂ ਇਸ ਤਰ੍ਹਾਂ ਕਰਦੇ। ਜਿਹੜੇ ਪੰਜਾਬੀ ਪੜ੍ਹੇ ਆ, ਉਹ ਕਹਿਣਗੇ 23, 24, 21 ਜਾਂ 25, 26, 31, 32। ਪਰ ਅਨਪੜ੍ਹ ਬੰਦਾ ਕਹੂਗਾ 20 ਤੇ 3, 20 ਤੇ 4, 20 ਤੇ 5, 30 ਤੇ 1, 30 ਤੇ 2, 30 ਤੇ 3। ਜਾਂ ਉਹਦੇ ਵਿੱਚ ਵੀ ਅੰਗਰੇਜ਼ੀ ਭਾਸ਼ਾ ਨਾਲੋਂ ਪੰਜਾਬੀ ਦੇ ਅਨਪੜ੍ਹਾਂ ਕੋਲੇ ਇੱਕ ਵਾਧਾ ਹੈ। ਅੰਗਰੇਜ਼ੀ ਇਹ ਨਹੀਂ ਘੱਟ ਕਰਦੀ, ਪੰਜਾਬੀ ਦੇ ਵਿੱਚ ਸਮਝਾਉਣ ਦੀ ਸਮਰੱਥਾ ਜ਼ਿਆਦਾ। ਉਹ ਕਿਵੇਂ ਕਿ ਅਨਪੜ੍ਹ ਬੰਦਾ ਐਵੇਂ ਹੀ ਕਹਿ ਦਿੰਦਾ 2 ਘੱਟ 40, ਪਰ ਅੰਗਰੇਜ਼ੀ 'ਚ ਸਿਰਫ 38 ਹੈ।
ਇਸ ਤਰ੍ਹਾਂ ਪੰਜਾਬੀ ਜਿਹੜੀ ਹੈ ਪੜ੍ਹਿਆਂ ਲਿਖਿਆਂ ਦੀ ਭਾਸ਼ਾ ਸਾਬਤ ਹੋ ਗਈ। ਦੂਸਰੀ ਗੱਲ, ਪੰਜਾਬੀ ਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਆ, ਪੂਰੀ ਸਾਫ਼ ਗੋਈ ਨਾਲ ਔਰ ਅੱਖਰਾਂ ਦਾ ਪੂਰਾ ਧਿਆਨ ਰੱਖਿਆ ਗਿਆ। ਅੰਗਰੇਜ਼ੀ ਦੇ ਵਿੱਚ ਮਦਰ ਕਿਹਾ ਜਾਂਦਾ, ਪੰਜਾਬੀ ਦੇ ਵਿੱਚ ਮਾਂ ਕਿਹਾ ਜਾਂਦਾ, ਕਿਉਂਕਿ ਸਭ ਤੋਂ ਨੇੜੇ ਤੁਹਾਡਾ ਰਿਸ਼ਤਾ ਮਾਤਾ ਨਾਲ ਹੁੰਦਾ ਹੈ, ਮਾਂ ਨਾਲ ਹੁੰਦਾ ਹੈ। ਇਸ ਲਈ ਜਿਹੜਾ ਮਾਂ ਲਿਖਿਆ ਜਾਂਦਾ, ਸਿਰਫ ਇੱਕ ਅੱਖਰ ਦੇ ਨਾਲ ਮਾਂ ਲਿਖਿਆ ਜਾਂਦਾ ਹੈ, ਮਾਂ, ਕਿਉਂਕਿ ਸਭ ਤੋਂ ਨੇੜੇ ਦਾ ਰਿਸ਼ਤਾ ਹੈ, ਇਸ ਕਰਕੇ ਮਾਂ ਇੱਕ ਅੱਖਰ ਨਾਲ ਲਿਖਿਆ ਜਾਂਦਾ ਹੈ। ਫਿਰ ਪਿਤਾ ਜਾਂ ਬਾਪ, ਮਾਂ ਬਾਪ ਦੋ ਅੱਖਰਾਂ 'ਚ ਆ ਗਿਆ। ਉਸ ਤੋਂ ਬਾਅਦ ਤੁਹਾਡਾ ਨੇੜੇ ਦਾ ਰਿਸ਼ਤਾ ਭਰਾ, ਭੈਣ, ਮਾਸੀ, ਭੂਆ, ਚਾਚਾ, ਮਾਮਾ, ਦੋ ਰਿਸ਼ਤੇ। ਔਰ ਮਾਂ ਬਾਪ ਨੂੰ ਇਕੱਠੇ ਲਿਖਣਾ ਹੈ ਤਾਂ ਲਿਖਿਆ ਜਾਂਦਾ ਸਿਰਫ ਦੋ ਅੱਖਰਾਂ 'ਚ, ਮਾਪੇ। ਅੰਗਰੇਜ਼ੀ ਦੇ ਵਿੱਚ ਬਹੁਤ ਸਾਰੇ ਅੱਖਰ ਚਾਹੀਦੇ ਆ, ਮਾਂ ਮਦਰ, ਬਾਪ ਫਾਦਰ, ਭਰਾ ਬ੍ਰਦਰ, ਭੈਣ ਸਿਸਟਰ, ਮਾਸੀ, ਭੂਆ, ਚਾਚਾ, ਮਾਮਾ, ਸਾਰੇ। ਮਾਸੀ ਭੂਆ ਆਂਟੀ, ਮਾਮੀ ਆਂਟੀ, ਚਾਚੀ ਆਂਟੀ। ਇੱਥੇ ਹਰੇਕ ਰਿਸ਼ਤੇ ਨੂੰ ਪੂਰੀ ਤਰ੍ਹਾਂ ਡਿਫਾਈਨ ਪਤਾ ਲੱਗ ਜਾਂਦਾ ਵੀ ਇਹ ਜਿਹੜੀ ਮਾਸੀ ਹੈ, ਇਹ ਮੇਰੀ ਮਾਤਾ ਦੀ ਭੈਣ ਹੈ, ਭੂਆ ਹੈ, ਮੇਰੇ ਪਿਤਾ ਦੀ ਭੈਣ ਹੈ, ਚਾਚਾ ਪਿਤਾ ਦਾ ਭਰਾ ਹੈ, ਮਾਮਾ ਹੈ, ਮਾਤਾ ਦਾ ਭਰਾ ਹੈ, ਫਿਰ ਮਾਮੀ, ਚਾਚੀ। ਉਸ ਤੋਂ ਬਾਅਦ ਇਹ ਨੇੜੇ ਹੁੰਦੇ ਆ, ਚਾਚੀ ਚਾਚੇ ਨਾਲ, ਮਾਮੀ ਮਾਮੇ ਨਾਲ, ਇਹ ਨੇੜੇ ਦੇ ਰਿਸ਼ਤੇ ਆ। ਉਸ ਤੋਂ ਬਾਅਦ ਮਾਸੀ ਭੂਆ ਦੂਸਰੇ ਘਰ ਰਹਿੰਦੀਆਂ, ਦੂਸਰੇ ਘਰ ਚਲੀਆਂ ਜਾਂਦੀਆਂ, ਇਸ ਕਰਕੇ ਇਹਨਾਂ ਦਾ ਮਾਸੀ ਦੇ ਨਾਲ ਮਾਸੜ। ਜਿੰਨਾ ਰਿਸ਼ਤਾ ਦੂਰ, ਓਨੇ ਅੱਖਰ ਵੱਧ। ਭੂਆ ਦੇ ਨਾਲ ਫੁੱਫੜ।
ਅੱਛਾ, ਨੇੜੇ ਦੇ ਰਿਸ਼ਤੇ 'ਚ ਪਹਿਲਾਂ ਭੁੱਲ ਗਿਆ, ਮਾਤਾ ਪਿਤਾ ਦੇ ਮਾਤਾ ਪਿਤਾ ਨੂੰ, ਮਾਤਾ ਦੇ ਮਾਤਾ ਪਿਤਾ ਨੂੰ ਨਾਨਾ, ਨਾਨੀ, ਪਿਤਾ ਦੇ ਮਾਤਾ ਪਿਤਾ ਨੂੰ ਦਾਦਾ, ਦਾਦੀ। ਉਹਦੇ 'ਚ ਸਾਰੇ ਗ੍ਰੈਂਡਫਾਦਰ ਦੋਨੋਂ ਹੀ ਤੇ ਗ੍ਰੈਂਡਮਦਰ। ਇਹਦੇ ਨਾਲ ਜਿਹੜੀ ਸਾਡੀ ਪੰਜਾਬੀ ਭਾਸ਼ਾ ਹੈ, ਪੂਰੀ ਤਰ੍ਹਾਂ ਸਪਸ਼ਟ ਔਰ ਸਾਫ਼ ਗੱਲ ਕਰਦੀ ਹੈ, ਰਿਸ਼ਤੇ ਨੂੰ ਸਪਸ਼ਟ ਕਰਦੀ ਹੈ, ਰਿਸ਼ਤੇ ਨੂੰ ਸਾਫ਼ ਕਰਦੀ ਹੈ। ਕਿੰਨਾ ਨੇੜੇ ਦਾ ਰਿਸ਼ਤਾ ਹੈ, ਉਸ ਗੱਲ ਦਾ ਵੀ ਸਾਡੇ ਅੱਖਰਾਂ ਤੋਂ ਸਾਨੂੰ ਪਤਾ ਚੱਲ ਜਾਂਦਾ ਹੈ। ਇਸ ਲਈ ਪੰਜਾਬੀ ਭਾਸ਼ਾ ਕੋਲ ਜਿਹੜੀ ਆਪਦੇ ਅੱਖਰਾਂ ਦੀ ਅਮੀਰੀ ਹੈ ਔਰ ਇਹ ਅਮੀਰ ਭਾਸ਼ਾ ਹੈ, ਪਰ ਸਾਡੀਆਂ ਸਰਕਾਰਾਂ ਵੱਲੋਂ ਇਹਨੂੰ ਅਣਗੌਲਿਆ ਕੀਤਾ ਜਾ ਰਿਹਾ। ਅੱਜ ਬੜਾ ਰੌਲਾ ਪਾਇਆ ਜਾ ਰਿਹਾ ਹੈ ਕਿ ਪੰਜਾਬੀ ਭਾਸ਼ਾ ਲਾਗੂ ਕਰਨੀ ਹੈ ਸਰਕਾਰਾਂ ਵੱਲੋਂ, ਨੇਤਾਵਾਂ ਵੱਲੋਂ, ਪਰ ਇਹ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਸਰਕਾਰੀ ਫਾਰਮ ਹੈ, ਉਹ ਪੰਜਾਬੀ 'ਚ ਨਹੀਂ ਹੁੰਦੇ, ਨਹੀਂ ਭਰੇ ਜਾਂਦੇ। ਤੁਸੀਂ ਬੈਂਕ 'ਚ ਚਲੇ ਜਾਓ, ਬੈਂਕ ਦਾ ਵੋਚਰ ਤੁਹਾਨੂੰ ਅੰਗਰੇਜ਼ੀ ਤੇ ਹਿੰਦੀ 'ਚ ਮਿਲੂਗਾ, ਪੰਜਾਬੀ 'ਚ ਨਹੀਂ ਮਿਲਦਾ। ਭਰ ਤੁਸੀਂ ਪੰਜਾਬੀ ਸਕਦੇ ਹੋ, ਪਰ ਜਦੋਂ ਉਹਦਾ ਕਾਲਮ ਹੀ ਅੰਗਰੇਜ਼ੀ ਹਿੰਦੀ 'ਚ, ਤਾਂ ਉਹਨੂੰ ਪੰਜਾਬੀ 'ਚ ਭਰੋਗੇ ਕਿਵੇਂ? ਇਹ ਸਾਡੀ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਔਰ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਆ। ਔਰ ਪੰਜਾਬ ਦੇ ਵਿੱਚ ਜਿਹੜੇ ਹੈਗੇ ਬੈਂਕਾਂ ਦੇ ਵਿੱਚ ਫਾਰਮ ਘੱਟੋ ਘੱਟ ਇਹ ਪੰਜਾਬੀ 'ਚ ਹੋਣੇ ਚਾਹੀਦੇ ਆ, ਜਾਂ ਹੋਰ ਦਫ਼ਤਰੀ ਕੰਮ ਇਹ ਪੰਜਾਬੀ 'ਚ ਹੋਣੇ ਚਾਹੀਦੇ ਆ। ਪਰ ਸਾਡੀਆਂ ਸਰਕਾਰਾਂ ਕੋਲ ਸ਼ਾਇਦ ਪੰਜਾਬੀ ਦਾਵਾਂ ਦੀ ਕਮੀ ਹੈ ਜਾਂ ਪੰਜਾਬੀ ਦੇ ਇਹਨਾਂ ਕੋਲੇ ਓਨੇ ਮਾਹਿਰ ਨਹੀਂ ਹੈ, ਕਿਉਂਕਿ ਹੁਣ ਜਿਹੜਾ ਸਰਕਾਰ ਨੇ ਸਕੂਲ ਬਣਾਏ ਆ, ਸਰਕਾਰੀ ਸਕੂਲ ਨਵੇਂ, ਹਾਲਾਂਕਿ ਇਹ ਭਗਵੰਤ ਮਾਨ ਜੀ ਆਪਣੇ ਆਪ ਨੂੰ ਪੰਜਾਬੀ ਹੋਣ ਤੇ ਕਹਿ ਰਹੇ ਆ, ਪਰ ਇਹਨਾਂ ਨੇ ਨਵੇਂ ਸਕੂਲ ਜਿਹੜੇ ਬਣਾਏ ਆ, ਉਹਨਾਂ ਦਾ ਨਾਂ ਰੱਖਿਆ ਸਕੂਲ ਆਫ ਐਮੀਨੈਂਸ, ਜਿਹੜਾ ਕਿ ਅੰਗਰੇਜ਼ੀ ਨਾਂ ਸਕੂਲ ਆਫ ਐਮੀਨੈਂਸ। ਇਹਨਾਂ ਨੂੰ ਪੰਜਾਬੀ ਨਾਂ ਹੀ ਨਹੀਂ ਸੁੱਝਿਆ ਤੇ ਪੰਜਾਬੀ ਦੀ ਗੱਲ ਕੀ ਕਰਨੀ ਹੈ? ਤੇ ਇਸ ਲਈ ਸਾਨੂੰ ਸਾਰੇ ਪੰਜਾਬੀਆਂ ਨੂੰ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਹੈ ਤੇ ਪੰਜਾਬੀ ਤੇ ਗੱਲਬਾਤ ਕਰਨੀ ਚਾਹੀਦੀ ਹੈ। ਔਰ ਗੁਰੂ ਸਾਹਿਬਾਂ ਦੀ ਇਹ ਭਾਸ਼ਾ, ਜੇ ਅਸੀਂ ਪੰਜਾਬੀ ਭੁੱਲ ਗਏ ਤੇ ਗੁਰਮੁਖੀ ਲਿਪੀ ਨੂੰ ਭੁੱਲ ਗਏ, ਤਾਂ ਅਸੀਂ ਗੁਰਬਾਣੀ ਤੋਂ ਵੀ ਦੂਰ ਹੋ ਜਾਂਗੇ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੀ ਦੂਰ ਹੋ ਜਾਂਗੇ, ਜਿਹੜਾ ਸਾਡੇ ਗੁਰੂ ਸਾਹਿਬਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਨਾਲ ਔਰ ਸਾਰੇ ਜਾਤਾਂ ਨੂੰ, ਸਾਰੇ ਧਰਮਾਂ ਦੇ ਰਹਿਬਰਾਂ ਨੂੰ ਇਕੱਠਾ ਕਰਕੇ, ਰਹਿਬਰਾਂ ਦੀ ਬਾਣੀ ਨੂੰ ਇਕੱਠਾ ਕਰਕੇ ਸੰਪਾਦਨਾ ਕੀਤੀ ਹੈ ਤੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦੇ ਲਈ। ਤੇ ਉਹਦੇ ਤੋਂ ਸਾਨੂੰ ਦੂਰ ਕੀਤਾ ਜਾ ਰਿਹਾ ਪੰਜਾਬੀ ਨੂੰ ਭੁਲਾ ਕੇ। ਇਹ ਠੀਕ ਹੈ ਵੀ ਸਾਡੀਆਂ ਸਰਕਾਰਾਂ ਦੇ, ਸਾਡੇ ਨੇਤਾਵਾਂ ਦੇ ਤੇ ਸਾਡੇ ਲੋਕਾਂ ਦੇ ਵੀ ਹਾਲਾਤ ਸਾਡੇ ਮਾੜੇ ਐ, ਅਸੀਂ ਪੰਜਾਬੀ ਨੂੰ ਵਿਸਾਰੀ ਜਾ ਰਹੇ ਹਾਂ। ਆਓ ਪੰਜਾਬੀ ਦੇ ਨਾਲ ਜੁੜੀਏ ਔਰ ਆਪਣੀ ਮਾਤ ਭਾਸ਼ਾ ਨੂੰ ਅਪਣਾਈਏ। ਇੰਨੀ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡਾ ਆਪਣਾ ਗੁਰਦਰਸ਼ਨ ਸਿੰਘ ਬਰੀ ਵਾਲਾ।